ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Dashmesh Pita News। ਜਿਵੇਂ ਕਿ ਆਪ ਸਭ ਭਲੀ ਭਾਂਤ ਵਾਕਿਫ ਹੋ, 21 ਦਸੰਬਰ ਨੂੰ ਘੜੂੰਆਂ ਨਗਰ ਪੰਚਾਇਤ ਦੇ 11 ਨਵੇਂ ਐਮਸੀ ਬਣ ਜਾਣੇ ਹਨ। ਸਾਡੇ ਵੱਲੋਂ ਵੱਖ-ਵੱਖ ਵਾਰਡਾਂ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ ਅਤੇ ਸਰਵੇ ਰਿਪੋਰਟ ਵੀ ਪੇਸ਼ ਕੀਤੀ ਜਾ ਰਹੀ ਹੈ। ਅੱਜ ਅਸੀਂ ਘੜੂੰਆਂ ਦੇ ਵਾਰਡ ਨੰਬਰ 3 ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਹਨ ਮੈਡਮ ਜਸਵਿੰਦਰ ਕੌਰ। ਤੁਹਾਨੂੰ ਉਹਨਾਂ ਦੇ ਮੁਖਾਤਬ ਵੀ ਕਰਾਵਾਂਗੇ ਅਤੇ ਵਾਰਡ ਦੀਆਂ ਕਿਸ ਪ੍ਰਕਾਰ ਦੀਆਂ ਪਰੇਸ਼ਾਨੀਆਂ ਆਈਆਂ ਹਨ ਤੇ ਕੀ ਕੀ ਵਿਕਾਸ ਕਾਰਜ ਵੀ ਹੋਏ ਹਨ, ਉਹਨਾਂ ਬਾਰੇ ਚਾਨਣਾ ਵੀ ਪਾਵਾਂਗੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਖੁਸ਼ੀ ਹੋਈ ਹੈ ਜੀ, ਗੁਰਸਿੱਖ ਪਰਿਵਾਰ ਦੇ ਵਿੱਚ ਆਏ ਹਾਂ ਤੇ ਫਤਿਹ ਦੀ ਸਾਂਝ ਤੁਸੀਂ ਕੀਤੀ ਹੈ।
ਹਾਂਜੀ। ਹਾਂਜੀ।
ਮਨੋਕਾਮਨਾ ਇਹ ਵੀ ਹੈ ਵੀ ਜਿਹੋ ਜੀ ਫਤਿਹ ਤੁਸੀਂ ਬੁਲਾਈ ਹੈ, ਨਗਰ ਨਿਵਾਸੀ ਤੁਹਾਨੂੰ ਫਤਿਹ ਵੀ ਬਖਸ਼ਣ।
ਹਾਂਜੀ।
ਤੇ ਮੈਡਮ, ਆਪ ਜੀ ਦਾ ਸ਼ੁਭ ਨਾਮ ਜੀ?
ਜਸਵਿੰਦਰ ਕੌਰ।
ਤੇ ਆਪ ਜੀ ਦਾ ਵਾਰਡ ਨੰਬਰ ਜੀ?
ਤਿੰਨ ਵਾਰਡ ਹੈ ਜੀ ਮੇਰਾ।
ਠੀਕ ਹੈ। ਮੈਡਮ, ਆਪ ਜੀ ਦੇ ਜ਼ਿਹਨ 'ਚ ਇਦਾਂ ਦਾ ਪਹਿਲਾਂ ਗੱਲ ਸੀਗੀ ਬਈ ਤੁਹਾਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਜਾਵੇਗੀ ਕਿ ਆਪ ਮੁਹਾਰੇ ਹੀ ਸਰਵੇ ਕਰਕੇ ਪਾਰਟੀ ਦੀ ਟਿਕਟ ਦਿੱਤੀ ਗਈ?
ਸਰਵੇ ਕਰਕੇ ਦਿੱਤੀ ਗਈ ਹੈ ਜੀ ਤਾਂ।
ਠੀਕ ਹੈ। ਤੁਹਾਡਾ ਪਰਿਵਾਰ ਲਗਭਗ ਕਿੰਨੇ ਕੁ ਸਮੇਂ ਤੋਂ ਨਗਰ ਨਿਵਾਸੀਆਂ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ?
ਇਹ ਹੋ ਗਏ ਜੀ, ਕਾਫੀ ਟਾਈਮ ਹੋ ਗਿਆ ਜੀ ਲੱਗੇ ਹੋਏ।
ਠੀਕ ਹੈ।
ਹਾਂਜੀ।
ਜਦੋਂ ਅਸੀਂ ਪਿੰਡ ਦਾ ਸਰਵੇ ਕੀਤਾ, ਵਾਰਡ ਦਾ ਸਰਵੇ ਕੀਤਾ, ਤਾਂ ਪਿੰਡ ਨੇ ਸਾਨੂੰ ਦੱਸਿਆ ਵੀ ਆਪ ਜੀ ਦੇ ਧਰਮਪਤਨੀ ਸਰਦਾਰ ਸ਼ਮਸ਼ੇਰ ਸਿੰਘ ਵੱਲੋਂ ਪਹਿਲਾਂ ਵੀ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਕਰਾਏ ਜਾਂਦੇ।
ਥੋੜਾ ਜਿਹਾ ਚਾਨਣਾ ਪਾਓਗੇ, ਕਿਹੜੇ ਕਿਹੜੇ ਕਾਰਜ ਕਰਵਾਏ ਗਏ ਹਨ?
ਹਾਂਜੀ, ਇੱਕ ਤਾਂ ਸਾਡੇ ਸ਼ਮਸ਼ਾਨ ਘਾਟ ਜੀ ਬਹੁਤ ਖਰਾਬ ਹੋਇਆ ਤਾ ਜੀ, ਕੰਮ ਰੁਕਿਆ ਹੋਇਆ ਤਾਂ, ਬਹੁਤ ਹੋਇਆ ਨਹੀਂ ਸੀ, ਪਹਿਲੀ ਸਰਕਾਰਾਂ ਨੇ ਕੋਈ ਕੰਮ ਨਹੀਂ ਤਾਂ ਕੀਤਾ ਜੀ, ਤਾਂ ਹੁਣ ਇਹ ਕਰਵਾਇਆ ਜੀ ਘਰਦਿਆਂ ਨੇ।
ਠੀਕ ਹੈ।
ਹਾਂਜੀ।
ਇਸ ਦੇ ਨਾਲ ਨਾਲ ਤੁਹਾਨੂੰ ਸਰਦਾਰ ਸ਼ਮਸ਼ੇਰ ਸਿੰਘ ਜੀ ਨਾਲ ਵੀ ਰੂਬਰੂ ਕਰਵਾਉਂਦੇ ਹਨ, ਉਹ ਵੀ ਸਾਡੇ ਨਾਲ ਹੀ ਬੈਠੇ ਹਨ, ਭਾਈਚਾਰਕ ਵੋਟਰ ਵੀ ਬੈਠੇ ਹਨ। ਕੈਮਰਾਮੈਨ ਨੂੰ ਬੇਨਤੀ ਕਰਾਂਗੇ ਉਹਨਾਂ ਉੱਪਰ ਵੀ ਫਲੈਸ਼ ਮਾਰੀ ਜਾਵੇ। ਸਤਿ ਸ਼੍ਰੀ ਅਕਾਲ ਸਰਦਾਰ ਸ਼ਮਸ਼ੇਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣਾ ਸਾਰੇ ਵੋਟਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਮਸ਼ੇਰ ਸਿੰਘ ਜੀ, ਵੋਟਰਾਂ ਦਾ ਕਿੱਦਾਂ ਦਾ ਰੁਝਾਨ ਆਪ ਜੀ ਨੂੰ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ, ਰੁਝਾਨ ਤਾਂ ਬਹੁਤ ਵਧੀਆ ਜੀ। ਹਾਂਜੀ, ਪਹਿਲਾਂ ਤੋਂ ਜੁੜੇ ਹੋਏ ਆ ਸਾਰੇ ਵੋਟਰ ਨਾਲ ਆਪਣੇ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਭ ਵਧੀਆ ਜੀ।
ਦੱਗੋ ਪੱਤੀ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਇੱਥੇ ਜ਼ਿਮੀਂਦਾਰਾਂ ਦਾ ਏਕਾ ਹੈ, ਤੇ ਕੀ ਲੱਗਦਾ ਹੈ ਕਿ ਇਹ ਵਾਲਾ ਏਕਾ 21 ਦਸੰਬਰ ਨੂੰ ਸਿੱਧ ਕੀਤਾ ਜਾਵੇਗਾ ਇੱਕ ਵਾਰ ਫਿਰ?
ਹਾਂਜੀ ਹਾਂਜੀ ਹਾਂਜੀ, ਪੂਰਾ ਬਸ ਇੱਕ ਹੋਣੇ ਦਾ ਉਹ ਹੈ, ਜਿਵੇਂ ਅਨਾਉਂਸ ਹੋਣੇ ਦਾ ਹੀ ਉਹ ਹੈ,
ਹਾਂਜੀ।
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 ਬਾਕੀ ਸਭ ਠੀਕ ਹੈ ਜੀ।
ਡਾਕਟਰ ਚਰਨਜੀਤ ਸਿੰਘ ਜੀ ਬਾਰੇ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੇ ਕਿਸ ਪ੍ਰਕਾਰ ਨਾਲ ਟਿਕਟਾਂ ਦੀ ਵੰਡ ਬਾਖੂਬੀ ਢੰਗ ਨਾਲ ਕੀਤੀ ਹੈ?
ਬਹੁਤ ਵਧੀਆ ਕਰੇ। ਦੇਖੋ, ਇੱਦਾਂ ਦੇ MLA ਕਿਤੇ ਵੀ ਨਹੀਂ ਹੋਣੇ ਮੈਨੂੰ ਤਾਂ ਲੱਗਦਾ, ਠੀਕ ਹੈ ਨਾ।
ਠੀਕ ਹੈ ਜੀ।
ਉਹ ਕੋਈ ਵੀ MLA ਬਣ ਕੇ ਬਾਅਦ 'ਚ ਗੇੜਾ ਨਹੀਂ ਮਾਰਦਾ, ਜੇ ਆ ਗਿਆ ਕੋਈ ਸਾਲ ਖੰਡ ਬਾਅਦ ਜਾਂ ਕਿਸੇ ਨੇ ਬੁਲਾ ਲਏ ਤਾਂ ਹੋਣੇ।
ਹਾਂਜੀ।
ਇਹ ਕੱਲ੍ਹ ਇਹਨਾਂ ਨੇ ਡੋਰ ਟੂ ਡੋਰ ਕਰਿਆ, ਸਾਰੇ ਕਿਤੇ ਗਏ ਆ।
ਠੀਕ ਹੈ।
ਬਾਕੀ ਉਹ ਵੀ ਜਦੋਂ ਵੀ ਅਸੀਂ ਉਹਨਾਂ ਨੂੰ ਮੈਸੇਜ ਲਾਉਂਦੇ ਹਾਂ, ਉਦੋਂ ਹੀ ਸਾਡੇ ਕੋਲ ਜਦੇ ਹਾਜ਼ਰ ਹੋ ਜਾਂਦੇ ਆ।
ਠੀਕ ਹੈ।
ਇੱਦਾਂ ਦਾ MLA ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਜਾਂ ਕਿਤੇ ਬਾਹਰ ਕਿਤੇ ਕੋਈ ਹੋਏਗਾ ਜੀ, ਠੀਕ ਹੈ ਨਾ।
ਠੀਕ ਹੈ ਜੀ। ਤੇ ਆਪਣੇ ਵੋਟਰਾਂ ਰਾਹੀਂ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ?
ਅਸੀਂ ਤਾਂ ਵੋਟਰਾਂ ਆਪਣਾ ਤੁਹਾਡੇ ਚੈਨਲ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਰੇ ਵੱਧ ਤੋਂ ਵੱਧ ਵੋਟਾਂ ਪਾਓ, ਠੀਕ ਹੈ ਨਾ? ਅਤੇ ਵਧੀਆ ਦੇਖੋ, ਸਰਕਾਰ ਜਿਹੜੀ ਸਰਕਾਰ ਹੁੰਦੀ ਹੈ ਉਹ ਦਾ ਕੈਂਡੀਡੇਟ ਬਣ ਜਾਵੇ ਤਾਂ ਕੰਮ ਸਾਰੇ ਹੋ ਜਾਂਦੇ ਆ। ਜੇ ਦੂਜਾ ਆਪੋਜੀਸ਼ਨ ਦਾ ਹੋ ਜਾਵੇ, ਉਹ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਫਿਰ ਬਾਅਦ 'ਚ ਕਹਿਣ ਲੱਗ ਜਾਂਦੇ ਵੀ ਸਾਨੂੰ ਇੱਧਰ ਨੂੰ ਨਹੀਂ ਹੋਇਆ, ਇਹ ਨਹੀਂ ਹੋਇਆ, ਹੈ ਨਾ? ਯਾਨੀ ਸਾਰੇ ਮੈਂ ਤਾਂ ਇਹੀ ਅਪੀਲ ਹੈ ਸਾਰਿਆਂ ਨੂੰ, ਵੋਟਰਾਂ ਨੂੰ, ਵੀ ਜਿੰਨੇ ਵੱਧ ਤੋਂ ਵੱਧ ਝਾੜੂ ਦੇ ਕੈਂਡੀਡੇਟ ਖੜ੍ਹੇ ਆ, 11 ਦੇ 11 ਸਭ ਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਕੰਮ ਕੋਈ ਵੀ ਪਿੰਡ ਦਾ ਰਹੇ ਨਾ, ਪਾਣੀ ਦਾ ਹੀ ਮਸਲਾ ਹੱਲ ਹੋ ਜਾਵੇ। ਸਾਡੇ ਇੱਧਰ ਇੱਕ ਤਾਂ ਸ਼ਿਵ ਦੇ ਪਾਸੇ ਘਰ ਹੈ, ਠੀਕ ਹੈ ਨਾ? ਸਾਰਾ ਪਿੰਡ ਦਾ ਪਾਣੀ ਪਰਲੀ ਸਾਈਡ 'ਤੇ ਇੱਧਰ ਆਉਂਦਾ, ਤਾਂ ਕਿ ਸਭ ਤੋਂ ਪਹਿਲਾ ਕੰਮ ਸਾਡਾ ਇਹ ਹੋਊਗਾ ਵੀ ਪਾਣੀ ਦਾ ਮਸਲਾ ਹੱਲ ਕਰਿਆ ਜਾਊਗਾ, ਜੋ ਵੀ ਸੀਵਰੇਜ ਵਗੈਰਾ 'ਚ ਜੋ ਵੀ ਹੋਏਗਾ ਉਹ ਕਰਿਆ ਜਾਏ।
ਠੀਕ ਹੈ। ਠੀਕ। ਠੀਕ ਹੈ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਸਰਦਾਰ ਸ਼ਮਸ਼ੇਰ ਸਿੰਘ ਧਨੋਆ ਅਤੇ ਉਹਨਾਂ ਦੀ ਧਰਮ ਸੁਪਤਨੀ ਜਸਵਿੰਦਰ ਕੌਰ ਜੀ। ਬੜੇ ਹੀ ਸੌਖੇ, ਵਧੀਆ ਅਤੇ ਪਾਰਦਰਸ਼ੀ ਢੰਗ ਨਾਲ ਇਹਨਾਂ ਨੇ ਆਪਣੇ ਵਾਰਡ ਦੀਆਂ ਮੁਸ਼ਕਲਾਂ ਵੀ ਦਰਸਾਈਆਂ ਹਨ ਅਤੇ ਕਿਸ ਪ੍ਰਕਾਰ ਨਾਲ ਇਹਨਾਂ ਨੇ ਕਾਰਜ ਕਰਨੇ ਹਨ, ਉਹਨਾਂ ਉੱਪਰ ਵੀ ਰੋਸ਼ਨੀ ਦਵਾਈ ਹੈ। ਸੋ ਇਸ ਪ੍ਰਕਾਰ ਨਾਲ ਇੱਕ ਹੋਰ ਵਾਰਡ ਦੀ ਚਾਨਣਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਸਾਰਿਆਂ ਦਾ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।